ਮਹਾਰਾਜ ਕੀ ਕਰਦੇ ਸਨ, ਜਦੋਂ ਵਿਆਹ ਨਹੀਂ ਹੋਇਆ, ਘੁੰਗਣੀਆਂ ਵੀ ਵੇਚਣੀਆਂ ਬਿਆਸ ਦੇ ਕੰਢੇ ਤੇ, ਫਿਰ ਖੂਹ ਤੇ ਦੁਪਹਿਰੇ ਬਹਿ ਕੇ ਪਾਣੀ ਕੱਢ ਕੱਢ ਪਿਆਈ ਜਾਣਾ। ਚੁਬਾਰਾ ਸੀ ਸਾਹਮਣੇ, ਗੁਰੂ ਅਮਰਦਾਸ ਮਹਾਰਾਜ ਚੁਬਾਰੇ 'ਚ ਬੈਠੇ ਆ, ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਜੀ ਦੇ ਮਹਿਲ, ਬੀਬੀ ਭਾਨੀ ਜੇ ਮਾਤਾ ਜੀ, ਉਧਰੋਂ ਬੀਬੀ ਭਾਨੀ ਜੀ ਲੰਘੇ ਆ ਤੇ ਦੇਖ ਕੇ ਕਹਿੰਦੇ ਆ, ਸਤਿਗੁਰੂ ਜੀ, ਮਾਂ ਜੀ ਕਹਿੰਦੇ ਆ, ਮਾਤਾ ਮਨਸਾ ਦੇਵੀ ਜੀ ਆਪਣੇ ਪਤੀ ਨੂੰ ਕਹਿੰਦੇ ਆ, ਸਤਿਗੁਰੂ ਜੀ, ਆਪਣੀ ਭਾਨੀ ਵਰਨਯੋਗ ਹੋ ਗਈ ਹੈ, ਕਿਰਪਾ ਕਰੋ ਇਹਦੇ ਲਈ ਵਰ ਲੱਭੋ। ਬਾਰੀ ਸੀ ਖੁੱਲੀ, ਸਾਹਮਣੇ ਗੁਰੂ ਰਾਮਦਾਸ ਜਲ ਛਕਾ ਰਹੇ ਸਨ। ਕਹਿੰਦੇ ਨੇ, ਇਹੋ ਜਿਹਾ ਹੋਵੇ ਜਿਹੋ ਜਿਹਾ ਰਾਮਦਾਸ ਜੀ ਨੇ, ਬੜੀ ਨਿਮਰਤਾ ਚ ਰਹਿੰਦੇ ਨੇ, ਕਦੀ ਉੱਚੇ ਬੋਲਦੇ ਨਹੀਂ ਦੇਖੇ, ਇਹਨਾਂ ਦੇ ਨੇਤਰ ਹਮੇਸ਼ਾ ਹੀ ਭਿੱਜੇ ਰਹਿੰਦੇ ਨੇ, ਇਹੋ ਜਿਹਾ ਲੱਭਿਓ। ਗੁਰੂ ਅਮਰਦਾਸ ਜੀ ਨੇ ਬੜੇ ਪਿਆਰੇ ਬਚਨ ਕਹਿ ਕਹਿਣ ਲੱਗੇ, ਭਾਗਾਂ ਵਾਲੀਏ, ਇਹਦੇ ਵਰਗਾ ਸਿਰਫ ਇਹੀ ਏ, ਇਹਦੇ ਵਰਗਾ ਸੰਸਾਰ 'ਚ ਹੋਰ ਦੂਜਾ ਕੋਈ ਨਹੀਂ, ਸਿਰਫ ਇਹੀ ਹੈ ਧੰਨ ਗੁਰੂ ਰਾਮਦਾਸ।